ਚੰਗੇ ਮਤਲਬ ਸਿਆਣੇ ਬੰਦੇ ਹੈਗੇ ਬੈਠੇ ਆ ਵੀ ਆਨਰ ਉਹਨਾਂ ਨਾਲ ਗੱਲ ਕਰਕੇ ਦੇਖ ਲਈਏ ਵੀ ਇਹ ਸਾਨੂੰ ਜੌਬ ਦੀ ਲੋੜ ਹੈ ਪਰ ਉਹ ਸੀਨ ਜਿਸਲੇ ਕੁੜੀ ਨੇ ਉਹਨੂੰ ਦੇਖਿਆ ਬਿਲਕੁਲ 4 ਘੰਟੇ ਵੀ ਹੋ ਚੁੱਕੇ ਸੀ ਸਿਵਲ ਹਸਪੀਟਲ ਚ ਐਡਮਿਟ ਉਹ ਡਾਕਟਰਾਂ ਸਾਹਿਬ ਨੂੰ ਪਤਾ ਇਨਕੁਆਰੀ ਕਰ ਲਓ ਨੂੰ ਸਦਾ ਲੱਗਦਾ ਜੇ ਕਿਸੇ ਬੱਚੇ ਨੇ ਇੱਕ ਦਾ ਧੱਕਾ ਹੋਇਆ ਆ ਉਹ ਕੁੜੀ ਦੇਖੋ ਇੰਨੀ ਅਜੇ ਵੀ ਕੋਠੇ ਤੋਂ ਦੋ ਵਾਰੀ ਛਾਲ ਮਾਰਨ ਦੀ ਜੋ ਕਿ ਉਹਦੀ ਬੜੀ ਭੈਣ ਨੇ ਦੱਸਿਆ ਵੀ ਕਦੀ ਪੱਖੇ ਨਾ ਫਾ ਬੜੀ ਪਰੋਲਾ ਨਾ ਬੇ ਚਲ ਅਸੀਂ ਪੁੱਛ ਲੈਂਦੇ ਆ ਪੁੱਛਣਾ ਇਹ ਤਾਂ ਉਹਨਾਂ ਨੇ ਮਤਲਬ ਕੁੜੀ ਨੂੰ ਹੀ ਗਲਤ ਪਾਇਆ ਮੈਂ ਨਹੀਂ ਝੂਠ ਝੂਠ ਬੋਲਦੀ ਝੂਠ ਬੋਲਦੀ ਆ ਤੇ ਮੈਨੂੰ ਫੇਰ ਤੋਂ ਫੋਨ ਜਾਂਦਾ ਆ ਮੈਂ ਤੁਸੀਂ ਛੇਤੀ ਇੱਥੇ ਆਵੋ ਇਹਦਾ ਗੱਲਬਾਤ ਹੋ ਗਈ ਆ ਬਈ ਇਹ ਰੁਈ ਜਾਂਦੀ ਸੀ ਕੁੜੀ ਮੇਰੀ ਤੇ ਜਿੱਲੇ ਮੈਂ ਇੱਥੇ ਆਇਆ ਤਾਂ ਮੈਂ ਅਣਕੜੋਂ ਜਿਲ੍ਹੇ ਪੁੱਛਣ ਦੀ ਕੋਸ਼ਿਸ਼ ਕੀਤੀ ਜਿਲ੍ਹੇ ਪੁੱਛਣ ਹੀ ਲੱਗਾ ਸੀ ਤੇ ਜਦ ਤੱਕ ਮੈਂ ਦੋ ਚਾਰ ਗੱਲਾਂ ਹੀ ਕੀਤੀਆਂ ਕਹਿੰਦਾ ਮੈਂ ਤੋ 80 ਕੁੜੀਆਂ ਮੈਂ ਤੋ ਕੰਮ ਕਰ ਚੁੱਕੇ ਮੈਂ ਕਹਿੰਦਾ ਕੋਈ 80 ਕੁੜੀਆਂ ਕੰਮ ਕਰ ਚੁੱਕੇ ਤਾਂ ਮੈਨੂੰ ਇੱਕ ਦੱਸ ਦੇ ਬਈ ਤੈਨ ਤੋਂ ਕਿਹੜੀ ਕੁੜੀ ਆ ਇਸ ਵੇਲੇ ਫੇ ਤੂੰ ਇੱਕ ਨਾ ਗੱਲ ਕਰਾ ਦੇ ਮੇਰੀ ਤੇ ਉਹ ਕਹਿੰਦਾ ਨਹੀਂ ਆਲਦਾਂ ਵਾਲੇ ਦੁਕਾਨਾਂ ਨਾਲ ਪੁੱ ਇਹ ਤੂੰ ਦੱਸ ਮੈਨੂੰ ਇੱਕ ਤੇ ਉਸ ਗਿਆਨੀ ਤੇ ਇੰਨੀ ਹੋ ਗਿਆ ਮਰਾ ਧਾਰੀ ਹੋ ਗਿਆ ਦੋ ਬੰਦਾ ਇਹੋ ਜਿਹਾ ਕੰਮ ਕਰਦਾ ਆਂ ਅੱਜ ਤੇ ਲੋਕਾਂ ਨੂੰ ਇੱਕ ਸਿੱਖਿਆ ਦੇ ਦੀ ਵਿਗਿਆਨੀ ਬੰਦੇ ਕੋ ਜਾ ਕੇ ਉਹਨਾਂ ਤੋਂ ਹੈਲਪ ਮੰਗਣੀ ਜਾਂ ਤੂੰ ਆਪ ਹੀ ਇਹ ਕਤੂਤਾਂ ਕਰਦਾ ਆਂ ਤੇ ਜਦ ਮੈਂ ਉਹਨਾਂ ਇਹ ਬੈਠ ਗੱਲ ਕਰਦਾ ਪਿਆ ਸੀ ਜਦ ਤੇ ਮੇਰੀ ਕੁੜੀ ਬਿਹੋਸ਼ ਹੋ ਗਈ ਤੇ ਫਿਰ ਮੈਂ ਉਹਨੂੰ ਚੱਕ ਕੇ ਪਹਿਲਾਂ ਮੈਂ ਮੈਡੀਕਲ ਸਟੋਰ ਤੇ ਲੈ ਗਿਆ ਤੇ ਮੈਡੀਕਲ ਸਟੋਰ ਵਾਲੇ ਨੇ ਜਵਾਬ ਦਿੱਤਾ ਫਿਰ ਮੈਂ ਮੈਥਾ ਕਲੀਨਿਕ ਤੇ ਲੈ ਗਿਆ ਉਹਨਾਂ ਨੇ ਵੀ ਮੈਨੂੰ ਜਵਾਬ ਦਿੱਤਾ ਫਿਰ ਮੈਂ ਉਹਨੂੰ ਸਿਵਾਸਤਾ ਲੈ ਗਿਆ ਤੇ ਉੱਥੇ ਵੀ ਟ੍ਰੀਟਮੈਂਟ ਹੋਇਆ ਉਹਦਾ ਤੇ ਉੱਥੋਂ ਹੀ ਫਿਰ ਮਤਲਬ ਸਾਰਾ ਗਾਹ ਜੋ ਵੀ ਆਦੀ ਰਿਪੋਰਟ ਬਣੀ ਹੈ ਮੈਡੀਕਲ ਹੋਇਆ ਮੈਡੀਕਲ ਕਰਾਇਆ ਤੇ ਮੁੜ ਕੇ ਅਸੀਂ ਵੀ ਹੁਣ ਪਹਿਲਾਂ ਤਾਂ ਸਿਟੀ ਥਾਣੇ ਦੇ ਸਾਡੀ ਗੱਲਬਾਤ ਹੋਈ ਆ ਤੇ ਉਹਨਾਂ ਨੇ ਗਾਹ ਸਾਨੂੰ ਡੀਐਸਪੀ ਦੇ ਭੇਜ ਦਿੱਤਾ ਹੁਣ ਕਿੰਨੀ ਤਰੀਕ ਦੀ ਵਾਰਦਾਤ ਹੈ ਇਹ 3 ਤਰੀਕ ਦੀ ਵਾਰਦਾਤ ਹੈ ਜੀ ਜੀ ਅੱਜ ਦੇਖਿਆ ਦੇਖਿਆ ਵੀ 4-5 ਦਿਨ ਹੋ ਗਏ ਇਸ ਵਾਰ ਦਾ ਕੋਈ ਸਰਲੋਕ ਕੀ ਸਹਿਯੋਗ ਮਿਲਿਆ ਤੁਹਾਨੂੰ ਹਜੇ ਕੋਈ ਸਹਿਯੋਗ ਨਹੀਂ ਮਿਲਿਆ ਜੀ ਪਹਿਲਾਂ ਤਾਂ ਸਾਨੂੰ ਇੱਥੇ ਡੀਐਸਪੀ ਸਾਹਿਬ ਉਹਨਾਂ ਨੇ ਵੀ 12 ਤਰੀਕ ਨੂੰ ਸੰਧਿਆ ਸੀਗਾ ਤੇ ਉਹਨਾਂ ਨੇ ਬਿਆਨ ਬਾਈ ਨੋਟ ਕਰਕੇ ਭੇਜ ਦਿੱਤਾ ਸੀਗਾ ਮੁੜ ਕੇ 14 ਨੂੰ ਸੰਧਿਆ ਸੀਗਾ 14 ਨੂੰ ਅਸੀਂ ਆਏ ਆ ਤੇ 14 ਤੁਹਾਡੇ ਡੀਡਰ ਨੇ ਗੱਲ ਕਰਕੇ ਤਾਂ ਸਾਨੂੰ ਫੇਰ ਭੇਜਤਾ ਕਹਿੰਦੇ ਸੋਨਾ ਤਰੀਕ ਨੂੰ ਹੁਣ ਆਇਓ ਅੱਛਾ ਫੇਰ ਤੁਸੀਂ ਜਿੱਥੇ ਬੰਦਿਆਂ ਦੇ ਨਾਲ ਆਏ ਹੋ ਕੀ ਤੁਹਾਨੂੰ ਟਾਈਮ ਮਿਲਿਆ ਵੀ ਅੱਜ ਤੁਹਾਨੂੰ ਬੋਸ ਸੱਦਿਆ ਗਿਆ ਕਿ ਤੁਸੀਂ ਆਪਣੇ ਆਪ ਨਹੀਂ ਸੱਦਿਆ ਗਿਆ ਸੀ ਉਹਨਾਂ ਨੇ ਕਿਹਾ ਸੀ ਕਿ ਸੋਨਾ ਨੂੰ ਆਇਓ ਬਾਕੀ ਫੋਨ ਕਰਾਂਗੇ ਕਹਿੰਦੇ ਫੋਨ ਕਰਕੇ ਆਓ ਤੇ ਅਸੀਂ ਤਾਂ ਸਾਨੂੰ ਕੋਈ ਕਾਲ ਨਹੀਂ ਆਈ ਤਾਂ ਨਾ ਉਹ ਹੋਰ ਗੱਲਬਾਤ ਹੋਈ ਐ ਅਸੀਂ ਹੁਣ ਆ ਗਏ ਆਂ ਕੀ ਮੰਗ ਕਰਦੇ ਆਂ ਮੰਗ ਬਸ ਮੇਰੀ ਇਹੀ ਆ ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਕੀ ਉਮਰ ਹੈ ਬੇਟੀ ਦੀ ਬੇਟੀ 18 ਸਾਲ ਦੀ ਹੋਈ ਐ 19ਵਾਂ ਲੱਗਾ ਉਹਨੂੰ ਅ ਬੱਚੀ ਦੇ ਨਾਲ ਅਨੰਦ ਭਾਈ ਛਟਨਾਰਾ ਮਾਮਲਾ ਸਾਹਮਣੇ ਆਇਆ ਹੈ ਕੀ ਮਾਮਲਾ ਹੈ ਕੀ ਮਾਮਲਾ ਹੈ ਕਿ ਕਿਹੜਾ ਤਰ੍ਹਾਂ ਦਾ ਮਾਮਲਾ ਹੈ ਪਹਿਲਾਂ ਜੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੇ ਬਤੇ ਸਾਰਿਆਂ ਨੇ ਮੇਰੇ ਵੀਰਾਂ ਨੂੰ ਬੇਨਤੀ ਇਹ ਹੈ ਕਿ ਜੇ ਲੜਕੀ ਜਿਹੜੀ ਹੈਗੀ ਹੈ ਸਾਨੂੰ ਜਦੋਂ ਇਹ ਮਾਮਲਾ ਸਾਡੇ ਨੋਟਿਸ 'ਚ ਆਇਆ ਸਾਡੇ ਜਿਹੜੇ ਸਿੰਘ ਸੇਵਾ ਕਰਦੇ ਆ ਉਹਨਾਂ ਨੇ ਦੇਖਿਆ ਵੀ ਇੱਕ ਕੁੜੀ ਨਾਲ ਧੱਕਾ ਹੋ ਰਿਹਾ ਤੇ ਕੁੜੀ ਨਾਲ ਧੱਕਾ ਜਿਹੜਾ ਹੋ ਰਿਹਾ ਔਰ ਉਹ ਆਪਣਾ ਉਹਨੂੰ ਧਮਕੀਆਂ ਵੀ ਦੇ ਰਹੇ ਆ ਇੱਕ ਤਾਂ ਕੁੜੀ ਕੰਮ ਪੁੱਛਣ ਗਈ ਚਲੋ ਪਹਿਲਾਂ ਕਿਸੇ ਜਗ੍ਹਾ ਕੰਮ ਕਰਦੀ ਆ ਨਹੀਂ ਮਤਲਬ ਸੈਲਰੀ ਘਟਾ ਹੈ ਜਾਂ ਉਥੋਂ ਹਟ ਗਈ ਹੈ ਦੁਆਰਾ ਕਿਸੀ ਬਾਹਰ ਪੋਸਟਰ ਦੇਖ ਕੇ ਜਾਂਦੀ ਹੈ ਵੀ ਇੱਥੇ ਇੱਕ ਚੰਗੇ ਮਤਲਬ ਸਿਆਣੇ ਬੰਦੇ ਹੈਗੇ ਬੈਠੇ ਆ ਵੀ ਓਨਰ ਉਹਨਾਂ ਨਾਲ ਗੱਲ ਕਰਕੇ ਦੇਖ ਲਈਏ ਵੀ ਇਹ ਸਾਨੂੰ ਜੌਬ ਦੀ ਲੋੜ ਹੈ ਤਾਂ ਉਹਨਾਂ ਜਿਹੜੀ ਹਰਕਤ ਹੋਈ ਹੈਗੀ ਆ ਸਾਨੂੰ ਤਾਂ ਇਹ ਲੱਗਦਾ ਵੀ ਜਿਸ ਤਰ੍ਹਾਂ ਇੱਕ ਅਮਰਧਾਰੀ ਸਿੱਖ ਹੈਗਾ ਔਰ ਉਹ ਮਰਦਾ ਵੀ ਸਿਆਣਾ ਆ ਪਹਿਲੇ ਤਾਂ ਮੈਨੂੰ ਇਸ ਗੱਲ ਦਾ ਯਕੀ ਵੀ ਇਹ ਗੱਲ ਕੁੜੀ ਝੂਠ ਬੋਲਦੀ ਹੈਗੀ ਆ ਪਰ ਜਿਸ ਤਰ੍ਹਾਂ ਹਸਪੀਟਲ ਜਾ ਕੇ ਕੁੜੀ ਦੀ ਹਾਲਤ ਦੇ ਮਤਲਬ ਮੌਕੇ ਤੇ ਦੇਖੀ ਆ ਜਾਂ ਉੱਥੇ ਜਿਹੜੇ ਡਾਕਟਰ ਸਾਹਿਬ ਜੀ ਸਿਵਲ ਹਸਪੀਟਲ ਉਹਨਾਂ ਨਾਲ ਗੱਲਬਾਤ ਹੋਈ ਆ ਉਹਨਾਂ ਨੇ ਵੀ ਇਸ ਗੱਲ ਨੂੰ ਬੋਲਿਆ ਵੀ ਇਸ ਨੂੰ ਕੋਈ ਵੈਸੇ ਕੋਈ ਪ੍ਰੋਬਲਮ ਨਹੀਂ ਹੈ ਵੀ ਜਿਹੜੀ ਬਿਹੋਸ਼ ਹੋਈ ਉਹ ਦਹਿਲ ਬਹੁਤ ਗਈ ਕੁੜੀ ਡਰ ਗਈ ਹੋਈ ਆ ਇਹ ਦੇਖੋ ਵੀ ਜਿਸ ਦਿਨ ਇਹ ਘਟਨਾ ਘਟੀ ਆ ਕੁੜੀ ਦੇ ਆਪਣੇ ਪੇਰੈਂਟਸ ਆਪਣੇ ਭਾਈ ਭੈਣਾਂ ਨਾਲ ਲੈ ਕੇ ਗਏ ਆ ਤਿੰਨ ਦਿਨ ਪਹਿਲਾਂ ਘਟਨਾ ਘਟੀ ਆ ਦੁਆਰਾ ਕੁੜੀ ਉਹ ਬੰਦੇ ਨੂੰ ਦੇਖ ਕੇ ਫਿਰ ਅਨਕੌਂਸ਼ੀਅਸ ਹੋ ਜਾਂਦੀ ਹੈ ਔਰ ਉਸ ਨੂੰ ਡਰਾਇਆ ਗਿਆ ਅਸੀਂ ਸੁਣਿਆ ਵੀ ਜਿੱਦਾਂ ਹੈ ਨਾ ਬਹੁਤ ਚੀਜ਼ਾਂ ਹੁੰਦੀਆਂ ਵੀ ਝੂਠ ਬੋਲ ਦਿੱਤੀ ਜਾਂਦੀਆਂ ਵੀ ਜੇ ਮਤਲਬ ਕੇਸ ਨੂੰ ਉੱਪਰ ਕਰਨ ਲਈ ਪਰ ਉਹ ਸੀਨ ਜਿਸ ਲਈ ਕੁੜੀ ਨੇ ਉਹਨੂੰ ਦੇਖਿਆ ਬਿਲਕੁਲ 4 ਘੰਟੇ ਵੀ ਹੋ ਚੁੱਕੇ ਸੀ ਸਿਵਲ ਹਸਪੀਟਲ 'ਚ ਐਡਮਿਟ ਉਹ ਡਾਕਟਰਾਂ ਸਾਹਿਬ ਨੂੰ ਪਤਾ ਇਨਕੁਆਇਰੀ ਕਰ ਲੋ ਚਾਹੇ ਫਿਰ ਉਸ ਤੋਂ ਇਲਾਵਾ ਵੀ ਜਦੋਂ ਅ ਸਿਟੀ ਥਾਣੇ 'ਚ ਅਸੀਂ 112 ਦੇ ਕੰਪਲੇਂਟ ਇਹਨਾਂ ਨੇ ਘਰ ਦੇ ਨੇ ਪਾਈ ਸੀਗੀ ਮਤਲਬ ਸਿਟੀ ਥਾਣੇ 'ਚ ਵੀ ਸਾਨੂੰ ਜੋ ਸੁਣਵਾਈ ਹੈਗੀ ਐ ਉਹਨਾਂ ਨੇ ਜਿਹੜਾ ਰਾਜੀਨਾਮਾ ਆ ਕੁੜੀ ਦੇ ਮਾਂ ਤੇ ਕੁੜੀ ਤੋਂ ਬਿਨਾ ਪੁੱਛੇ ਰਾਜੀਨਾਮਾ ਲਿਖ ਚੁੱਕੇ ਸੀ ਜੋ ਮੇਰੇ ਇੱਕ ਸਿੰਘ ਸਾਹਿਬ ਮਤਲਬ ਮੈਂ ਨਹੀਂ ਸੀਗਾ ਹਾਜ਼ਰ ਉਹਨਾਂ ਨੇ ਉਹ ਦੇਖਿਆ ਮੌਕੇ ਤੇ ਪੜਿਆ ਤੇ ਰਾਜੀਨਾਮਾ ਫਿਰ ਉਹ ਸਾਡੇ ਸਿੰਘ ਸਾਹਿਬ ਨੇ ਬੋਲੇ ਆ ਵੀ ਇਹ ਰਾਜੀਨਾਮਾ ਤੁਸੀਂ ਕਿਸ ਚੀਜ਼ ਦਾ ਲਿਖਦੇ ਆ ਸਾਡੀ ਨਾਲ ਤਾਂ ੱਤਕਾ ਹੋਇਆ ਸਾਨੂੰ ਤਾਂ ਇਨਸਾਫ ਚਾਹੀਦਾ ਉਹਨਾਂ ਦੇ ਨਾਲ ਜਿਹੜੇ ਬਾਣੇ ਵਿੱਚ ਆਏ ਸੀ ਸਿੰਘ ਸਾਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਆ ਵੀ ਅਸੀਂ ਵੀ ਗੁਰਸਿੱਖ ਬੰਦੇ ਆਗੇ ਆ ਬਾਣੇ ਵਿੱਚ ਆਏ ਬੰਦਿਆਂ ਨੇ ਜਿਹੜੇ ਸ਼ਬਦ ਬੋਲੇ ਦੱਸਾਂਗੇ ਤਾਂ ਸਾਡੀ ਇਨਸਲਟ ਹੁੰਦੀ ਆ ਅਸੀਂ ਇੱਕ ਆਪਣੀ ਜਿੱਥੇ ਖਾਲਸਾ ਰਾਜ ਦੀ ਮੰਗ ਕਰਦੇ ਆ ਤੇ ਸਾਨੂੰ ਲੱਗਦਾ ਆ ਵੀ ਇਹ ਚੀਜ਼ਾਂ ਆ ਕੇ ਵਾਪਰਣ ਗਈਆਂ ਤੇ ਖਾਲਸਾ ਰਾਜ ਸਾਡਾ ਕਿੱਥੋਂ ਪੈਦਾ ਹੋ ਜਾਏਗਾ ਹੁਣ ਦੇਖੋ ਕੁੜੀ ਹੈਗੀ ਆ ਆਪਣੇ 18 ਸਾਲ ਦੀ ਹੋਈ ਹੈਗੀ ਆ 19 ਮਾਂ ਲੱਗਿਆ ਕੱਲ 18 ਸਾਲ ਦੀ ਹੋਈ ਹੈਗੀ ਆ ਉਹ 18 19 ਸਾਲ ਦੇ ਬੱਚੇ ਨੂੰ ਤਾਂ ਕੁਝ ਵੀ ਨਹੀਂ ਪਤਾ ਹੁੰਦਾ ਹੁਣ ਅਸੀਂ ਤੇ ਦੇਖੋ ਵੀ ਸਾਡੇ ਬੱਚਿਆਂ ਵਰਗੀ ਆ ਅਸੀਂ ਤਾਂ ਉਹਨੂੰ ਨਹੀਂ ਦੇਖ ਚੰਗੀ ਜਿਹਾ ਪਾਇਏ ਵੀ ਉਹਦੀ ਮਾਤਾ ਨੇ ਜੋ ਸਾਨੂੰ ਫੋਟੋਆਂ ਦਿਖਾਈਆਂ ਜਾਂ ਜਦੋਂ ਫਿਰ ਫੋਟੋਆਂ ਦੇ ਵੀ ਮੈਂ ਯਕੀਨ ਨਹੀਂ ਕੀਤਾ ਉਹਦਾ ਜਦੋਂ ਮੈਡੀਕਲ ਦਿਖਾਇਆ ਮੈਡੀਕਲ ਵੀ ਮੈਂ ਤਿੰਨ ਚਾਰ ਵਕੀਲ ਅਲੱਗ-ਅਲੱਗ ਨੂੰ ਪੁੱਛਿਆ ਉਹ ਇਸ ਕਰਕੇ ਪੁੱਛਿਆ ਇਹ ਮਿਸ਼ਕ ਮੈਨੂੰ ਦੋਸ਼ੀ ਠਹਿਰਾਣ ਮੈਂ ਸਾਨੂੰ ਇਹ ਵੀ ਕਿਤੇ ਗੁਰਸਿੱਖ ਬੰਦੇ ਨਾਲ ਧੱਕਾ ਤਾਂ ਨਹੀਂ ਕਰ ਰਹੇ ਅਸੀਂ ਇੱਕ ਗੁਰਸਿੱਖ ਬੰਦੇ ਦੀ ਹੈਲਪ ਕੀਤੀ ਪਰ ਉਹਦੇ ਵਿੱਚ ਵੀ ਜੋ ਚੀਜ਼ਾਂ ਪਾਈਆਂ ਗਈਆਂ ਸਾਰੀਆਂ ਉਹਦੇ ਵਰਖਲਾ ਪਾਈਆਂ ਗਈਆਂ ਹੁਣ ਕੀ ਆ ਉਹਨਾਂ ਦੇ ਜਿਹੜੇ ਸੱਜਣ ਚਾਹਵਾਂ ਜੋ ਉਹਨਾਂ ਦੇ ਚਹੇਤੇ ਹੁੰਦੇ ਆ ਚੰਗੇ ਸ਼ਹਿਰ ਸਤਕਾਰਯੋਗ ਆ ਸਾਡੇ ਵੀ ਉਪਰੋਂ ਮੈਨੂੰ ਧਮਕੀਆਂ ਦੇ ਰਹੇ ਆ ਵੀ ਕੁੜੀਆਂ ਵਾਲੇ ਤਾਂ ਹੈ ਹੀ ਇਦਾਂ ਦੇ ਆ ਵੀ ਤੁਹਾਨੂੰ ਮੂੰਹ ਨਹੀਂ ਮਤਲਬ ਕੋਈ ਜਗ੍ਹਾ ਨਹੀਂ ਲੱਭਣੀ ਦੇਣ ਨੂੰ ਲੱਗਦਾ ਹਾਂ ਸਿਰੇ ਕਿ ਲੜਕੀ ਦਾ ਮਸਲਾ ਜਾਂ ਪ੍ਰੇਮਿਕਾ ਕਿਹੋ ਜਿਹਾ ਕੀ ਕਾਰਵਾਈ ਹੈ ਉੱਪਰ ਇੱਕ ਲੜਕੀ ਦੀ ਕੰਪਲੇਂਟ ਆਈ ਸੀ ਉਹਦੀ ਮਾਤਾ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਉਹ ਮੁਤਲਕਾ ਮੈਂ ਥਾਣੇਦਾਰ ਜਿਹੜੀ ਲੇਡੀਜ਼ ਥਾਣੇਦਾਰ ਰਮਨਜੀਤ ਕੋਰ ਉਹਨੂੰ ਮਾਰ ਕਰ ਦਿੱਤੀ ਹੈ ਜੀ ਜੋ ਵੀ ਅਗੇ ਫਰਦਰ ਤਫਤੀਸ਼ ਦੇ ਵਿੱਚ ਕੱਲ ਆਵੇਗੀ ਉਹ ਸਾਹਮਣੇ ਆ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇੱਕ ਲੜਕੀ ਦੇ ਪਰਿਵਾਰ ਦਾ ਦੋਸ਼ ਹੈ ਕਿ ਜਥੇਵੰਦੀਆਂ ਨੇ ਦਬਾਅ ਵੇਟ ਜੋ ਮਹਿਕਮਾ ਆਪ ਉਸ ਕਾਰਵਾਈ ਨਹੀਂ ਕਰ ਰਹੀ ਬਿਲਕੁਲ ਇਸ ਤਰ੍ਹਾਂ ਨਹੀਂ ਹੋਵੇਗਾ ਜੀ ਬਿਲਕੁਲ ਇਸ ਤਰ੍ਹਾਂ ਨਹੀਂ ਹੋਵੇਗਾ ਜੀ ਜੋ ਸਹੀ ਹੋਵੇਗਾ ਉਹੀ ਕਰਾਂਗੇ ਠੀਕ ਹੈ ਬਾਈ